ਮੌਜੂਦਾ ਸਮੇਂ ਅਸੀਂ ਨਗਰ ਨਿਗਮ ਲੁਧਿਆਣਾ ਦੇ ਜ਼ੋਨ B ਦੇ ਅੰਦਰ ਬੈਠੇ ਹਾਂ, ਜਿੱਥੇ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਅਮਨ ਚੈਨ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਆਗੂ ਨੇ, ਤੇ ਉਹ ਇੱਥੇ ਲਗਾਤਾਰ 7 ਦਿਨਾਂ ਤੋਂ ਇਹ ਹੜਤਾਲ ਦੇ ਉੱਤੇ, ਭੁੱਖ ਹੜਤਾਲ ਤੇ ਬੈਠੇ ਨੇ। ਲੜੀਵਾਰ ਭੁੱਖ ਹੜਤਾਲ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ, ਕਿਉਂਕਿ ਢੰਡਾਰੀ ਦੀ ਹਾਲਾਤ ਨੇ ਜਿਹੜੇ ਅਸੀਂ ਬਦ ਤੋਂ ਬਦਤਰ ਹੋਏ ਹੋਏ ਅਸੀਂ ਦਿਖਾ ਚੁੱਕੇ ਹਾਂ। ਉਸ ਢੰਡਾਰੀ ਖੁਰਦ ਨੂੰ ਅਸੀਂ ਨਰਕ ਨਗਰੀ ਦਾ ਨਾਮ ਦੇ ਚੁੱਕੇ ਹਾਂ। ਉਸ ਨਰਕ ਨਗਰੀ ਨੂੰ ਦਾ ਸੁਧਾਰ ਕਰਨ ਦੇ ਲਈ ਭਾਵੇਂ ਕਿ ਹਲਕਾ ਦੇ ਵਿਧਾਇਕ ਨੇ ਜੋ ਸ਼ਰਨਜੀਤ ਸਿੰਘ ਢਿੱਲੋਂ, ਉਹਨਾਂ ਨੇ ਵੀ ਉੱਥੇ ਦੌਰਾ ਕੀਤਾ ਸੀ। ਕੌਂਸਲਰ ਟੋਨਾ ਗਰਚਾ, ਉਹਦੇ ਵੱਲੋਂ ਵੀ ਕਿਹਾ ਜਾ ਰਿਹਾ ਵੀ ਮੈਂ ਅਸਤੀਫਾ ਤੱਕ ਦੇ ਚੁੱਕਿਆ, ਪਰ ਸੁਧਾਰ ਨਹੀਂ ਹੋ ਰਿਹਾ। ਇੱਥੋਂ ਤੱਕ ਕਿ ਪਿਛਲੇ ਦਿਨੀ ਅਸੀਂ ਇਹ ਵੀ ਦਿਖਾ ਚੁੱਕਿਆ ਕਿ ਨਗਰ ਨਿਗਮ ਦੇ ਮੇਅਰ ਨੂੰ ਅਸੀਂ ਇਹ ਸਵਾਲ ਕੀਤਾ ਸੀ ਕਿ ਤੁਸੀਂ ਉਸ ਜਗ੍ਹਾ ਦੇ ਉੱਤੇ ਜਿਵੇਂ ਲੋਕ ਰਹਿ ਰਹੇ ਨੇ ਸਿਰਫ ਚੰਦ ਘੰਟੇ ਰਹਿ ਸਕਦੇ ਹੋ, ਤੇ ਉਹਨਾਂ ਦਾ ਜਵਾਬ ਸੀ ਕਿ ਰਹਿਣ ਦੀ ਕੋਈ ਗੱਲ ਨਹੀਂ, ਪਰ ਸਾਡੇ ਵੱਲੋਂ ਇਸ ਕੰਮ ਦੇ ਵਿੱਚ ਸੁਧਾਰ ਕੀਤਾ ਜਾ ਰਿਹਾ, ਹਫਤੇ ਦੇ ਅੰਦਰ ਅੰਦਰ ਜਿਹੜਾ ਇਹ ਕੰਮ ਮੁਕੰਮਲ ਕਰ ਦਿੱਤਾ ਜਾਵੇ। ਕੰਮ ਚਾਲੂ ਆ। ਜੇਕਰ ਕੰਮ ਚਾਲੂ ਆ ਤਾਂ ਅਮਨ ਚੈਨ ਜੀ ਹੁਣ ਵੀ ਕਿਉਂ ਇਸ ਧਰਨੇ ਦੇ ਉੱਤੇ ਭੁੱਖ ਹੜਤਾਲ ਤੇ ਬੈਠੇ ਨੇ? ਅਸੀਂ ਅਮਨ ਚੈਨ ਜੀ ਤੋਂ ਜਾਣਦੇ ਆ ਕਿ ਕੀ ਸਥਿਤੀ ਆ ਸਾਰੀ ਦੀ ਸਾਰੀ, ਕੀ ਨਗਰ ਨਿਗਮ ਡਰਾਮੀ ਕਰ ਰਿਹਾ, ਕੀ ਨਗਰ ਨਿਗਮ ਦਾ ਮੇਅਰ ਡਰਾਮਾ ਕਰ ਰਿਹਾ, ਜਾਂ ਅਕਾਲੀ ਦਲ ਦਾ ਵਿਧਾਇਕ ਆ ਜੋ ਉਹ ਡਰਾਮਾ ਕਰ ਰਿਹਾ, ਜਾਂ ਉੱਥੋਂ ਜੋ ਅਕਾਲੀ ਦਲ ਦਾ ਕੌਂਸਲਰ ਜਿੱਤਿਆ ਹੋਇਆ ਉਹ ਡਰਾਮਾ ਕਰ ਰਿਹਾ। ਪੂਰੀ ਪਿਕਚਰ ਆ ਜਿਹੜੀ ਅਮਨ ਚੈਨ ਜੀ ਕਲੀਅਰ ਕਰਨਗੇ। ਅਮਨ ਚੈਨ ਜੀ, ਤੁਹਾਡਾ ਸਵਾਗਤ ਆ, ਪੂਰਾ ਮਾਮਲਾ ਦਰਸ਼ਕਾਂ ਨੂੰ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਲੁਧਿਆਣਾ ਦਿਹਾਤੀ। ਅੱਜ ਅਸੀਂ 7 ਦਿਨਾਂ ਤੋਂ ਭੁੱਖ ਹੜਤਾਲ 'ਤੇ ਹਾਂ, ਲੜੀਵਾਰ ਭੁੱਖ ਹੜਤਾਲ ਸਾਡੀ ਚੱਲ ਰਹੀ ਆ। ਅਸੀਂ 2 ਦਿਨ ਪਿੰਡ ਦੇ ਵਿੱਚ ਢੰਡਾਰੀ ਖੁਰਦ ਵਾਰਡ ਨੰਬਰ 28 ਦੇ ਵਿੱਚ ਭੁੱਖ ਹੜਤਾਲ ਕੀਤੀ ਅਤੇ 2 ਦਿਨ ਅਸੀਂ, ਪਹਿਲੇ ਦਿਨ ਮੈਂ ਭੁੱਖ ਹੜਤਾਲ 'ਤੇ ਬੈਠਾ ਅਤੇ ਦੂਜੇ ਦਿਨ ਸਾਡੇ ਵਿੱਚ ਸਾਡੀ ਜ਼ਿਲ੍ਹਾ ਦਿਹਾਤੀ ਦੀ ਲੇਡੀ ਵਿੰਗ ਦੀ ਪ੍ਰਧਾਨ ਮੰਜੂ ਦੀਦੀ ਜੀ ਉਹ ਬੈਠੇ। ਉਸ ਤੋਂ ਬਾਅਦ ਲੜੀਵਾਰ ਭੁੱਖ ਹੜਤਾਲ 'ਤੇ 5 ਦਿਨ ਤੋਂ ਇਸ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਸੀਂ ਬੈਠੇ ਹਾਂ ਅਤੇ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਨਹੀਂ ਪਹੁੰਚਿਆ ਵੀ, ਅਤੇ ਜੇ ਕੋਈ ਆਉਂਦਾ ਵੀ ਤੁਰਦੇ ਤੁਰਦੇ ਆਉਂਦੇ ਆ, ਕਹਿੰਦੇ ਜੀ ਕੰਮ ਕਰ ਰਹੇ ਆ, ਹੋ ਰਿਹਾ ਆ। ਪਰ ਕੱਲ੍ਹ ਪਰਸੋਂ ਸਾਡੀ ਟੀਮ ਜਦੋਂ ਇਲਾਕੇ ਦੇ ਵਿੱਚ ਗਈ ਆ ਅਤੇ ਬਿਲਕੁਲ ਤਰਸਯੋਗ ਹਾਲਤ ਆ, ਨਰਕ ਭਰੀ ਸਥਿਤੀ ਬਣੀ ਹੋਈ ਆ, ਕੰਮ ਉਵੇਂ ਦਾ ਉਵੇਂ ਪਿਆ ਆ ਅਤੇ ਲੋਕੀ ਘਰਾਂ ਦੇ ਵਿੱਚ ਬੱਚੇ ਬਿਮਾਰ ਪਏ ਆ, ਡੇਂਗੂ ਵਗੈਰਾ ਫੈਲ ਚੁੱਕਾ ਆ। ਕਿਸੇ ਨੇ ਵੀ ਉਸ ਚੀਜ਼ ਨੂੰ ਵੇਖਣ ਦੀ ਮਹਿਸੂਸ ਨਹੀਂ ਕੀਤਾ।
ਅੱਛਾ, ਜਿਵੇਂ ਮੇਅਰ ਦੇ ਵੱਲੋਂ ਵੀ ਮੈਂ ਕਹਿ ਚੁੱਕਿਆ ਵੀ ਉਹ ਕਹਿੰਦੇ ਕੰਮ ਚੱਲ ਰਿਹਾ ਉੱਥੇ, ਤੇ ਵਿਧਾਇਕ ਢਿੱਲੋਂ ਵੱਲੋਂ ਵੀ ਉੱਥੇ ਜਿਹੜਾ ਮੈਂ ਤੁਹਾਨੂੰ ਦੱਸੀ ਦਿੱਤਾ ਵੀ ਇਹ ਮਤਲਬ ਉਹਨਾਂ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਕਿਸ ਨਜ਼ਰੀਏ ਨਾਲ ਬੋਲੋਗੇ?
ਨਹੀਂ, ਮੇਅਰ ਸਾਹਿਬ ਨੂੰ ਤਾਂ ਇੱਥੇ ਗਏ ਨਹੀਂ ਜੀ ਹੁਣ ਤੱਕ, ਕਦੀ ਉਹਨੇ ਦੌਰਾ ਹੀ ਨਹੀਂ ਕੀਤਾ ਉੱਧਰ ਦਾ, ਨਾ ਉਹਨਾਂ ਨੇ ਕਦੀ ਚਾਹਿਆ ਹੀ ਆ, ਕਿਉਂਕਿ ਉਹ ਪ੍ਰਵਾਸੀ ਮਜ਼ਦੂਰ ਏਰੀਆ ਆ, ਸਾਰੇ ਇੰਡਸਟਰੀ ਦੇ ਮਜ਼ਦੂਰ ਉੱਥੇ ਰਹਿੰਦੇ ਆ। ਉਹਨੂੰ ਤਾਂ ਸਿਰਫ ਵੋਟਾਂ ਦੇ ਟਾਈਮ ਹੀ ਇਹ ਲੋਕ ਯੂਜ਼ ਕਰਦੇ ਆ, ਉਸ ਤੋਂ ਬਾਅਦ ਕੋਈ ਨਹੀਂ ਉੱਥੇ ਪਹੁੰਚਦਾ ਵੀ। ਅਤੇ ਜੇ ਮਜ਼ਦੂਰ ਹੀ ਬਿਮਾਰ ਰਹਿਣਗੇ ਤਾਂ ਇੰਡਸਟਰੀ ਕਿਵੇਂ ਚੱਲੂਗੀ? ਇੰਡਸਟਰੀ ਨਹੀਂ ਚੱਲੂਗੀ ਅਤੇ ਦੇਸ਼ ਦਾ ਵਿਕਾਸ ਕਿਵੇਂ ਹੋਊਗਾ? ਇਸ ਕਰਕੇ ਉੱਧਰੋਂ ਕੋਈ ਧਿਆਨ ਨਹੀਂ ਆ। ਗੱਲ ਰਹੀ ਢਿੱਲੋਂ ਸਾਹਿਬ ਦੀ, ਢਿੱਲੋਂ ਸਾਹਿਬ ਨੇ ਵੀ ਨਹੀਂ ਕਦੀ ਚਾਹਿਆ ਵੀ ਉਸ ਨੂੰ ਵਧੀਆ ਢੰਗ ਨਾਲ ਬਣਾਇਆ ਜਾਵੇ। ਹੁਣ ਉਹ ਸਿਰਫ ਖਾਲੀ ਇਲੈਕਸ਼ਨਾਂ ਕਰਕੇ ਉੱਥੇ ਗੇੜੇ ਮਾਰ ਰਹੇ ਆ, ਹੋਰ ਕੁਛ ਨਹੀਂ ਆ। 10 ਸਾਲ ਢਿੱਲੋਂ ਸਾਹਿਬ ਕੈਬਨਿਟ ਮੰਤਰੀ ਰਹੇ ਆ, ਜੇ ਚਾਹੁੰਦੇ ਤਾਂ ਉਸ ਟਾਈਮ ਵੀ ਸਭ ਕੁਝ ਕਰ ਸਕਦੇ ਸੀ। ਤੇ ਜਿਹੜੇ ਟੋਨਾ ਗਰਚਾ ਜੀ, ਜਿਹੜੇ ਉੱਥੇ ਦੇ ਕੌਂਸਲਰ ਆ, ਉਹ ਵੀ ਬਿਲਕੁਲ ਆਪਣਾ ਹੱਥ ਖੜੇ ਕਰ ਚੁੱਕੇ ਆ ਵੀ ਮੇਰੇ ਵੱਸ ਦੀ ਗੱਲ ਨਹੀਂ ਆ। ਮੈਂ ਤਾਂ ਕਹਿੰਦਾ ਜੇ ਉਹ ਕਹਿੰਦਾ ਮੈਂ ਅਸਤੀਫਾ ਦਿੱਤਾ, ਮੈਨੂੰ ਤਾਂ ਲੱਗਦਾ ਨਹੀਂ ਅਸਤੀਫਾ ਦਿੱਤਾ। ਜੇ ਅਸਤੀਫਾ ਵੈਸੇ ਜੇ ਮਾੜੀ ਮੋਟੀ ਵੀ ਗੈਰਤ ਆ ਤੇ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜੇ ਤੁਸੀਂ ਕੰਮ ਨਹੀਂ ਕਰਾ ਸਕਦੇ ਤੁਹਾਨੂੰ ਕੁਰਸੀ ਤੇ ਬੈਠਣ ਦਾ ਵੀ ਕੋਈ ਹੱਕ ਨਹੀਂ ਆ। ਬਿਲਕੁਲ ਜੀ, ਅਸੀਂ ਤਾਂ ਦੇਖੋ ਅਸੀਂ ਕੋਡ ਆਫ ਕੰਡਕਟ ਲੱਗਿਆ ਹੋਇਆ, ਸੰਵਿਧਾਨ ਦਾ ਅਸੀਂ ਸਨਮਾਨ ਕਰਦੇ ਹਾਂ, ਕੋਡ ਆਫ ਕੰਡਕਟ ਦਾ ਸਨਮਾਨ ਕਰਦੇ ਹਾਂ। ਸਾਨੂੰ ਉਮੀਦ ਆ ਵੀ ਜਿਵੇਂ ਚੋਣ ਜਾਬਤਾ ਲੱਗਿਆ, ਚੋਣ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਵੀ ਜੇ ਸਾਡੇ ਸਮਾਜ ਦੇ ਲੋਕ ਬਿਮਾਰ ਰਹਿਣਗੇ ਜਾਂ ਪੀੜਤ ਰਹਿਣਗੇ ਤਾਂ ਕਿਵੇਂ ਵੋਟਾਂ ਪਾਉਣਗੇ। ਉਹਨਾਂ ਨੂੰ ਇਹਦੇ ਵਿੱਚ ਪਹਿਲ ਕਦਮੀ ਕਰਨੀ ਚਾਹੀਦੀ ਹੈ, ਇਹਦੇ ਵਿੱਚ ਆ ਕੇ ਤੇ ਇਸ ਕੰਮ ਨੂੰ ਕਰਨਾ ਚਾਹੀਦਾ। ਤੇ ਜੋ ਲੋਕ ਪਰੇਸ਼ਾਨ ਨੇ, ਲੋਕਾਂ ਦਾ ਹੁਣ ਇਹ ਸੋਚ ਆ ਵੀ ਅਸੀਂ ਘਰਾਂ ਦੇ ਵਿੱਚ ਤਾਂ ਮਰ ਹੀ ਰਹੇ ਹਾਂ, ਉੱਥੇ ਬਿਮਾਰੀਆਂ ਨਾਲ ਮਰ ਰਹੇ ਹਾਂ, ਭਾਵੇਂ ਸਾਨੂੰ ਇੱਥੇ ਆ ਕੇ ਮਰਨਾ ਪਵੇ ਅਸੀਂ ਮਰਨ ਵਾਸਤੇ ਤਿਆਰ ਹਾਂ। ਇਹ ਲੋਕ ਬੱਚੇ ਬਿਮਾਰ ਨੇ, ਘਰ ਛੱਡ ਕੇ ਉਹ ਆਏ ਹੋਏ ਨੇ। ਤੁਸੀਂ ਇਹਨਾਂ ਨਾਲ ਆਪ ਗੱਲਬਾਤ ਕਰਕੇ ਦੇਖ ਸਕਦੇ ਹੋ ਇਹ ਲੋਕ ਕਿੰਨੇ ਪਰੇਸ਼ਾਨ ਨੇ ਵਿਚਾਰੇ।
ਅੱਛਾ, ਧਰਨੇ ਨੂੰ ਹੋਰ ਮਜ਼ਬੂਤ ਕਰੋਗੇ? ਕਿਉਂਕਿ ਤੁਹਾਡੇ ਵੱਲੋਂ ਜਿਵੇਂ ਤੁਹਾਡੇ ਕੋਲ ਗਿਣਤੀ ਰੋਜ਼ ਥੋੜੀ ਹੁੰਦੀ ਆ, ਹੋ ਸਕਦਾ ਕਿ ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਮੂਕ ਦਰਸ਼ਕ ਇਸੇ ਲਈ ਬਣਿਆ ਹੋਵੇ ਵੀ ਸ਼ਾਇਦ ਤੁਹਾਡੇ ਮਗਰ ਕੋਈ ਲੋਕ ਨਹੀਂ ਹੈਗੇ। ਕੋਈ ਇਦਾਂ ਦਾ ਸ਼ਕਤੀ ਪ੍ਰਦਰਸ਼ਨ ਵੀ ਇਕੱਠਾ ਵੀ ਕਰਨ ਜਾ ਰਹੇ ਹੋ?
ਨਹੀਂ, ਇਹੋ ਜਿਹਾ ਕੁਛ ਨਹੀਂ, ਸ਼ਕਤੀ ਪ੍ਰਦਰਸ਼ਨ ਕੁਛ ਨਹੀਂ ਜੀ। ਸਾਡੀ ਜਿਹੜੀ ਆਮ ਆਦਮੀ ਪਾਰਟੀ ਆ, ਦੂਜੇ ਨੰਬਰ ਦੀ ਪਾਰਟੀ ਆ। ਅਸੀਂ ਇਸੇ ਬਾਰੇ ਸੰਵਿਧਾਨ ਦੇ ਜਿਹੜਾ ਚੋਣ ਜਾਬਤਾ ਲੱਗਿਆ, ਸੰਵਿਧਾਨ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ। ਉਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਕੁਛ ਨਹੀਂ, ਸਾਡੀ ਭੁੱਖ ਹੜਤਾਲ ਲੜੀਵਾਰ ਭੁੱਖ ਹੜਤਾਲ ਸ਼ਾਂਤਮਈ ਤਰੀਕੇ ਨਾਲ ਅਸੀਂ ਬੈਠੇ ਹਾਂ। ਭਾਵੇਂ ਸਾਨੂੰ 10 ਦਿਨ ਬਹਿਣਾ ਪਵੇ, 15 ਦਿਨ ਬਹਿਣਾ ਪਵੇ, ਅਸੀਂ ਬੈਠਾਂਗੇ। ਲੋਕ ਇਸੇ ਤਰ੍ਹਾਂ ਲਗਾਤਾਰ ਆਉਂਦੇ ਰਹਿਣਗੇ।
ਦੇਸ਼ ਦੀ ਇੱਕ ਔਰਤ ਫੌਜੀਆਂ ਵੱਲੋਂ ਜੋ ਉਹਦਾ ਤਸ਼ੱਦਦ ਕੀਤਾ ਜਾਂਦਾ ਸੀ, ਉਸ ਦੇ ਖਿਲਾਫ 14 ਸਾਲ ਇਦਾਂ ਦੀ ਠੰਡੀ ਲੜਾਈ ਲੜਦੀ ਰਹੀ ਤੇ ਕੁਝ ਪੱਲੇ ਨਹੀਂ ਪਿਆ। ਤੁਹਾਨੂੰ ਲੱਗਦਾ ਕਿ ਵੀ ਜਿਹੜੀ ਜਿਸ ਪ੍ਰਕਾਰ ਇਹ ਭੁੱਖ ਹੜਤਾਲ ਤੁਹਾਡੇ ਵੱਲੋਂ ਕੀਤੀ ਜਾ ਰਹੀ ਆ, ਤੁਹਾਨੂੰ ਇਨਸਾਫ ਮਿਲ ਜਾਏਗਾ?
ਬਿਲਕੁਲ ਜੀ, ਬਿਲਕੁਲ ਮਿਲੂਗਾ, ਕਿਉਂ ਨਹੀਂ ਮਿਲੂਗਾ, ਜ਼ਰੂਰ ਮਿਲੂਗਾ। ਚੋਣ ਜਾਬਤਾ ਲੱਗਿਆ, ਮੈਂ ਲੱਗ ਰਿਹਾ ਵੀ ਚੋਣ ਅਧਿਕਾਰੀ ਵੀ ਇਹਦੇ ਵਿੱਚ ਅਸੀਂ ਰਿਕੁਐਸਟ ਕਰਦੇ ਹਾਂ ਚੋਣ ਕਮਿਸ਼ਨ ਨੂੰ ਉਹ ਇਹਦੇ ਵਿੱਚ ਇਨਵੋਲਵ ਹੋਣ, ਇਸ ਮਸਲੇ ਨੂੰ ਹੱਲ ਕਰਨ ਦੇ ਵਿੱਚ ਸਾਡੀ ਮਦਦ ਕਰਨ।
ਕੋਈ ਸ਼ਿਕਾਇਤ ਉੱਥੇ ਵੀ ਭੇਜੋਗੇ ਕੋਈ?
ਬਿਲਕੁਲ ਜੀ, ਜੋ ਹੋ ਸਕਿਆ ਜ਼ਰੂਰ ਕਰਾਂਗੇ ਜੀ।
ਅੱਛਾ, ਮਨਸਾ ਭਾਰਤੀ ਜੀ, ਜਾਣਦੇ ਆ ਵੀ ਇਹ ਵੀ ਧਰਨੇ ਦੇ ਉੱਤੇ ਜਿਹੜੇ ਬੈਠੇ ਆ, ਤੇ ਤੁਸੀਂ ਕਿੰਨੇ ਬੱਚੇ ਆ ਤੁਹਾਡੇ?
दो बच्चे हैं।
ਬੱਚਿਆਂ ਨੂੰ ਛੱਡ ਕੇ ਕਿਵੇਂ ਆ ਗਏ ਇੱਥੇ ਤੁਸੀਂ?
बच्चे को बहुत परेशानी है जो स्कूल नहीं जा पा रहे, इतने गली में गंदगी भरी हुई है कि हम लोग बाहर निकलना मुश्किल हो गया। यहाँ तक कि अंदर कमरे में पानी आ रहा है, बैक मार रहा है पीछे से, एकदम इतना हो रहा है, खाना पीना एकदम मुश्किल हो गया है। हम लोग को बहुत परेशानी हो गया है, निकलने के लिए सोचना पड़ रहा है।
जी।
हाँ।
अच्छा, लोग जब पहले तो हम वहाँ पे गए थे, वहाँ पे दौरा किया था, तो लोग कह रहे थे कि हम इस बार वोट किसी को नहीं डालेंगे, बाइकाट करेंगे। आप लोग भी उस बाइकाट में शामिल होंगे?
हाँ जी, जब अब वोट दे रहे हैं, वोट मांगने के समय में सब लोग आते हैं, हम ये करेंगे वो करेंगे, जब जीत जाते हैं कुछ भी नहीं करते हैं जी।
अब बहुत हम लोग परेशानी, बस वोट मांगते समय करेंगे, हाँ ये कर देंगे, और जब जितना पहले भी होता है तो कुछ काम करवाएंगे, उसके बाद जो अधूरा काम रह भी जाए, जीत भी जाएंगे, उसको भी वैसे ही छोड़ देते हैं।
अच्छा, कितने को लोग हैं जो ये मन बनाए बैठे हैं कि इस बार वोट नहीं डालेंगे यदि काम नहीं हुआ?
अब काम नहीं होगा तो वोट दे करके क्या करें?
कितने के लोग हैं ऐसे?
बहुत सारे हमारे गली के तो पूरे आदमी कर रहे हैं, अब किसी को वोट देना ही नहीं, क्या करेंगे दे करके? जब जीत रहे हैं कोई काम ही नहीं पूरा हो रहा है तो क्या करें? जब हम लोग का कुछ फायदा ही नहीं है यहाँ, तो कुछ फायदा छोड़, जब घर से निकलना मुश्किल हो गया है, राशन पानी लाने के लिए सोचना पड़ा है कैसे जाऊँ। हमारे बच्चे इतने स्कूल में जाते हैं, वो लोग का शूज कपड़े गंदे हो जा रहे हैं, वो लोग स्कूल में जाकर मार खा रहे हैं। स्कूल में भी जाकर बोलते हैं तो कह रहे हैं कि हम लोग क्या करें, हम लोग को साफ सफाई चाहिए बच्चों को, जाकर आगे आप कार्रवाई करो, हम लोग क्या कर सकते हैं।
ਅੱਛਾ, ਯਹਾਂ ਪੇ ਇੱਥੇ ਹੀ ਆਮ ਆਦਮੀ ਪਾਰਟੀ ਦੇ ਦਿਹਾਤੀ ਦੇ ਪ੍ਰਧਾਨ ਨੇ ਜੋ ਮਹਿਲਾ ਵਿੰਗ ਦੇ ਮੰਜੂ ਦੀਦੀ ਜੀ ਬੈਠੇ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਲੋਕਾਂ ਦੇ ਲਈ ਲੜਾਈ ਲੜਦੇ ਆ ਰਹੇ ਨੇ ਔਰ ਜੇ ਗੱਲ ਕਰੀਏ ਤਾਂ ਨਗਰ ਨਿਗਮ ਚੋਣਾਂ ਜਿਹੜੀਆਂ ਨੇ ਉਹ ਵੀ ਇਹ ਲੜ ਚੁੱਕੇ ਨੇ, ਭਾਵੇਂ ਕਿ ਇਹਨਾਂ ਨੂੰ ਸਫਲਤਾ ਨਹੀਂ ਮਿਲੀ ਤੇ ਪਰ ਇਹ ਅੱਜ ਵੀ ਲੋਕਾਂ ਦੇ ਨਾਲ ਖੜੇ ਦਿਖਾਈ ਦੇ ਰਹੇ ਨੇ। ਇਹਨਾਂ ਤੋਂ ਜਾਣਦੇ ਆ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਜਿਸ ਪ੍ਰਕਾਰ ਲੋਕਾਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਆ ਔਰ ਨਰਕ ਭਰੀ ਜ਼ਿੰਦਗੀ ਦੇ ਵਿੱਚ ਜਿਉ ਰਹੇ ਨੇ, ਇਸੇ ਪ੍ਰਕਾਰ ਦੀ ਜੇ ਜਿਹੜੀ ਭੁੱਖ ਹੜਤਾਲ ਆ ਜੇ ਰੱਖੀ ਗਈ ਤਾਂ ਲੱਗਦਾ ਨਹੀਂ ਕਿ ਇਹਨਾਂ ਨੂੰ ਇਨਸਾਫ ਮਿਲੇਗਾ। ਇਹਨਾਂ ਵੱਲੋਂ ਕੀ ਕੀਤਾ ਜਾਵੇਗਾ ਪਾਰਟੀ ਪੱਧਰ ਤੇ?
सर, मैं मंजू दीदी, आम आदमी पार्टी देहाती विंग की प्रधान आपसे हूँ। जो ये भूख हड़ताल है वार्ड नंबर 28 की, ये कोई मसला एक दो दिन का नहीं है, पूरे साल से ज़्यादा का टाइम हो गया, वहाँ पानी इसी तरह भरा हुआ है। और ये भूख हड़ताल में समर्थन इलाका निवासी प्लस जो दूसरी वार्डों के लोग हैं वो सब दे रहे हैं। यहाँ पे कम लोग इसलिए नजर आते हैं क्योंकि हम कोड ऑफ कंडक्ट का सम्मान कर रहे हैं, क्योंकि कोड ऑफ कंडक्ट के तहत ना तो हम धरना कर सकते ना कोई प्रदर्शन कर सकते। सिर्फ ये हमारी शांति में भूख हड़ताल है जिसपे कि इलाका निवासी ही लगातार 5 दिन से भूख हड़ताल पे बैठ रहे हैं, लगातार आ रहे हैं वो लोग, और काफ़ी लोग आके जाते रहते हैं मिलके जो समर्थन दे रहे हैं। इसमें अकाली नेता भी कल रविंद्र वर्मा आए थे, जिन्होंने इस भूख हड़ताल को समर्थन दिया है कि भाई ये सही डिमांड है, क्योंकि हम एक जन समस्या के लिए लड़ाई लड़ रहे हैं, कोई हमारी पर्सनल लड़ाई नहीं है ये, और ना ही चुनाव के मद्देनज़र है ये लड़ाई, क्योंकि इससे चुनाव का कोई लेना देना नहीं है। अगर लोग ही इतने परेशान रहेंगे जहाँ पे कि डेंगू डायरिया जैसी बीमारियाँ फैल चुकी हैं, तो वो लोग किस तरह तो वोट देने जाएंगे और किस तरह उनकी ज़िंदगी होगी। अगर उनमें से किसी की भी मौत होती है बीमारी से, वहाँ के सीवरेज पानी से, भयानक बीमारियाँ फैलने से, तो उसका जिम्मेदार कौन है? उसके जिम्मेदार या तो सरकार होगी या नगर प्रशासन होगा, क्योंकि और कोई तो है नहीं। उसमें जो समस्या जो इतनी गंभीर आज कह रहे हैं निगम ऑफिसर की, वो समस्या ज़्यादा गंभीर बन चुकी है। उस समस्या को गंभीर बनाने के लिए जिम्मेदार भी निगम ऑफिसर ही हैं, क्योंकि जब वहाँ छोटी सी नाली बहती थी उसी वक्त।
इन्होंने उस चीज़ को सिर्फ ये सोच के कि वहाँ पे सारे प्रवासी लोग रहते हैं, नज़रअंदाज करते गए। आज हालात ये हो गए कि वहाँ पे एक नरकीय जीवन व्यतीत किया जा रहा है।
ਅੱਛਾ, ਜ਼ਿੰਮੇਵਾਰ ਕੌਣ? इन्होंने बोला ਹੈ ਜ਼ਿੰਮੇਵਾਰ ਕੌਣ। ਜੇਕਰ ਜ਼ਿੰਮੇਵਾਰ ਕੌਣ ਦੀ ਗੱਲ ਕਰਦੇ ਹਾਂ ਤਾਂ ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਇਸ ਸਬੰਧ ਦੇ ਵਿੱਚ ਉਹਨਾਂ ਤੋਂ ਜ਼ਰੂਰ ਪੁੱਛਾਂਗੇ ਕਿ ਜ਼ਿੰਮੇਵਾਰ ਕੌਣ। ਲੋਕਾਂ ਵੱਲੋਂ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਜਾ ਰਿਹਾ, ਇੱਕ ਇੱਕ ਵੋਟ ਭੁਗਤਾਉਣ ਲਈ ਜਿੱਥੇ ਸਰਕਾਰ ਵੱਲੋਂ ਕਰੋੜਾਂ ਰੁਪਇਆ ਖਰਚ ਕੀਤਾ ਜਾ ਰਿਹਾ ਵੀ ਇੱਕ ਇੱਕ ਵੋਟਰ ਆ ਜਿਹੜਾ ਜਾਗਰੂਕ ਹੋ ਕੇ ਉਹ ਪੋਲਿੰਗ ਬੂਥ 'ਤੇ ਜਾਵੇ ਤੇ ਵੋਟ ਪਾਵੇ, ਪਰ ਦੂਜੇ ਪਾਸੇ ਇੱਕ ਵੱਡੀ ਆਬਾਦੀ ਹੈ ਜਿਹੜੀ ਉਹ ਵੋਟ ਨਾ ਪਾਉਣ ਦਾ ਐਲਾਨ ਕਰ ਰਹੀ ਆ। ਇਸ ਦੇ ਲਈ ਜ਼ਿੰਮੇਵਾਰ ਕੌਣ ਔਰ ਪੂਰੀ ਗੰਦਗੀ ਜੋ ਫੈਲੀ ਆ ਉਸ ਦੇ ਲਈ ਜ਼ਿੰਮੇਵਾਰ ਕੌਣ? ਜਿਵੇਂ ਮੰਜੂ ਜੀ ਨੇ ਕਿਹਾ, ਪਹਿਲਾਂ ਨਾਲੀ ਵਹਿੰਦੀ ਸੀ, ਉਸ ਦੀ ਸ਼ਿਕਾਇਤ ਕੀਤੀ ਜਾਂਦੀ ਸੀ, ਪਰ ਉਹ ਜਦੋਂ ਦਰੁਸਤ ਨਹੀਂ ਹੋਈ ਤਾਂ ਅੱਜ ਬਹੁਤ ਜ਼ਿਆਦਾ ਜਿਹੜਾ ਛੱਪੜ ਆ ਜਿਹੜਾ ਗਲੀਆਂ ਨਾਲੀਆਂ ਔਰ ਸੜਕਾਂ ਦੇ ਔਰ ਖਾਲੀ ਪਲਾਟਾਂ ਦੇ ਵਿੱਚ ਭਰੇ ਪਏ ਨੇ, ਗੰਦੇ ਪਾਣੀ ਦਾ ਛੱਪੜ ਬਣਿਆ ਹੋਇਆ। ਤੇ ਇਹ ਸਾਰਾ ਜ਼ਿੰਮੇਵਾਰ ਕੌਣ ਆ? ਇਸ ਦੇ ਸੰਬੰਧ ਵਿੱਚ ਅਸੀਂ ਨਗਰ ਨਿਗਮ ਦੇ ਅਧਿਕਾਰੀਆਂ ਔਰ ਨਗਰ ਨਿਗਮ ਦਾ ਜੋ ਮੇਅਰ ਆ ਉਸ ਦੇ ਨਾਲ ਅੱਜ ਫੇਰ ਦੁਬਾਰਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ।